ਅੱਛਾ, ਇੱਕ ਸਮਾਂ ਆ ਗਿਆ ਜਦੋਂ, ਹਾਂ, Daler Mehndi ਸਾਹਿਬ ਤੇ ਮੈਂ ਲੱਗਿਆ ਸੀ, ਉਹ ਤੇ ਫਿਰ ਹਨੇਰੀ ਲਿਆ ਆ ਗਈ ਨਾ ਜੀ, ਜੋ ਗਾਣੇ ਸਾਡੇ ਦਿਲ ਤੇ ਛੁਰੀਆਂ ਚਲਾਈਆਂ।
ਵਿੱਚ ਦ- ਦਲੇਰ ਭਾਜੀ ਨੂੰ ਦ- ਹਾਂ ਦਲੇਰ, ਹਾਂ। ਨਹੀਂ, ਹਾਂ ਹਾਂ, ਐਕਚੁਅਲੀ ਕੀ ਸੀ ਨਾ ਕਿ ਨਾ ਨਾ, ਉਦੋਂ ਤੱਕ ਤੇ ਫਿਰ ਮੈਂ ਐਸਟੈਬਲਿਸ਼ ਹੋ ਗਿਆ ਨਾ ਜੀ।
ਉਹਨਾਂ ਨਾਲ ਕਿੱਥੇ ਮੁਲਾਕਾਤ ਹੋਈ Daler Mehndi ਸਾਹਿਬ?
ਦੇਖੋ, ਜਿਸ ਬੰਦੇ ਨੇ ਗੁ- ਗੁਰਦਾਸ ਭਾਜੀ ਨੇ, ਸਰਦੂਲ ਬਾਈ ਨੇ ਔਰ ਹੰਸ ਬਾਈ ਨੇ ਜਿਨ੍ਹਾਂ ਦਾ ਗਾਣਾ ਗਾਤਾ, ਠੀਕ ਹੈ ਨਾ ਜੀ, ਔਰ ਗਾਣੇ ਉਹ ਚੱਲ ਵੀ ਗਏ, ਉਹ ਗਾਣੇ ਜਿਹੜੇ ਆ ਅੱਛੇ ਰਹੇ।
ਗੁਰਦਾਸ ਨੇ, ਹੰਸ ਨੇ, ਸਰਦੂਲ ਸਿੰਘ ਹੰਸ ਸਾਹਿਬ ਚੱਲ ਵੀ ਗਏ।
ਤੇ ਫਿਰ ਜਿਹੜਾ ਹੈ ਇਹ ਦਲੇਰ ਬਾਈ ਵੀ ਪਿੱਛੇ ਰਹਿੰਦੇ ਸੀ ਇੱਥੇ, ਇਹ ਸਾਰੇ ਵਿਕ- ਵਿਕਾਸਪੁਰੀ ਦੇ ਪ੍ਰੋਡਕਟ ਹੈਗੇ ਆ।
ਅੱਛਾ ਜੀ।
ਦਲੇਰ ਵੀ ਇੱਥੇ ਰਹਿੰਦੇ, ਮੀਕਾ ਵੀ, ਆਨੰਦ ਰਾਜ ਆਨੰਦ, ਜਸਪਾਲ ਮੋਨੀ, ਇਹ ਸਾਰੇ ਵਿਕਾਸਪੁਰੀ ਦੇ।
ਜੀ।
ਤੇ ਫਿਰ ਦਲੇਰ ਭਾਈ ਨਾਲ ਇਸ ਤਰ੍ਹਾਂ ਹੀ ਮੁਲਾਕਾਤ। ਦਲੇਰ ਭਾਈ ਦਾ ਸਾਡੇ ਸੁਸਾਇਟੀ 'ਚ ਪ੍ਰੋਗਰਾਮ ਸੀ
ਅੱਛਾ,
ਤੇ ਮੈਂ ਉੱਥੇ ਪ੍ਰੈਜ਼ੀਡੈਂਟ ਸੀ ਹਾਂ।
ਸੁਸਾਇਟੀ ਦੇ।
ਤੇ ਉਹ ਜਿਵੇਂ ਆਏ ਤਾਂ ਉਹਨਾਂ ਨੇ ਕਿਹਾ ਵੀ ਇੱਥੇ ਮੈਂ ਭਾਜੀ ਦੇ ਮੈਂ ਇੱਥੇ ਆਇਆ ਵੀ ਉਹਨਾਂ ਨੇ ਸੁ- ਸੁਸਾਇਟੀ ਦੇ ਦੱਸਿਆ ਵੀ ਐਸਾ ਐਸਾ ਤੁਹਾਨੂੰ ਪਤਾ ਨਹੀਂ ਇੱਥੇ ਇਸ ਤਰ੍ਹਾਂ ਮਤਲਬ ਹਾਂ ਹਾਂ ਹਾਂ।
ਸਾਡੇ ਪ੍ਰਧਾਨ ਵੀ ਤੇ ਗੀਤਕਾਰ ਵੀ ਹੈ।
ਤੇ ਉਹ ਗੱਲ ਕਰਕੇ ਫਿਰ ਉਹਨਾਂ ਨੇ ਕਿਹਾ ਕਿ ਇੱਕ ਐਲਬਮ ਕਰਨੀ ਹੈ ਭਾਜੀ ਆਪਾਂ, ਮੈਂ ਕਰੋ। ਫਿਰ ਉਹ ਐਲਬਮ ਕੀਤੀ ਸੀ ਅਸੀਂ, ਹੋ ਜਾਏਗੀ ਬੱਲੇ ਬੱਲੇ, ਹੋ ਗਈ ਤੇਰੀ ਬੱਲੇ ਬੱਲੇ।
ਹਨੇਰੀ ਆ ਗਈ ਤੇ ਬੱਲੇ।
ਉਹ ਸਾਰੇ ਸਾਰੀ ਐਲਬਮ ਵੀ ਮੈਂ ਲਿਖੀ ਸੀ, ਉਹ ਅੱਠ ਦੇ ਅੱਠ ਗੀਤ ਮੈਂ ਲਿਖੇ ਸੀ।
ਅੱਠ ਦੇ ਅੱਠ ਗੀਤ ਤੁਹਾਡੇ।